ਔਰ ਬੜੀ ਖਾਸ ਗੱਲ ਬਾਬਾ ਫਰੀਦ ਸਾਹਿਬ ਦੀ ਅਵਸਥਾ ਵਿੱਚੋਂ ਜਿਹੜੀ ਝਲਕ ਰਹੀ ਸੀ, ਵਾਹਿਗੁਰੂ ਜੀ ਵਿੱਚ ਅਭੇਦ ਹੋ ਕੇ ਜੋ ਰੂਹਾਨੀ ਤਜਰਬਿਆਂ ਵਿੱਚੋਂ ਉਹਨਾਂ ਨੇ ਬਿਆਨ ਕੀਤਾ, ਪਰਮੇਸ਼ਰ 'ਚ ਇੱਕ ਮਿੱਕ ਹੋ ਕੇ ਜੋ ਉਹ ਆਪਣੀ ਅਵਸਥਾ ਵਿੱਚੋਂ, ਉਸ ਰੱਬੀ ਅਵਸਥਾ ਵਿੱਚੋਂ ਬੋਲਦੇ ਆ, ਉਹ ਸਾਡੇ ਵਾਸਤੇ ਰੱਬੀ ਬਾਣੀ ਹੈ। ਉਸ ਰੱਬੀ ਬਾਣੀ ਦੇ ਰਾਹੀਂ ਜਿਹੜੀ ਝਲਕ ਸਾਨੂੰ ਬਾਬਾ ਫਰੀਦ ਸਾਹਿਬ ਜੀ ਦੀ ਆਤਮਿਕ ਅਵਸਥਾ ਦੀ ਪੈ ਰਹੀ, ਉਹ ਬੜੀ ਕਮਾਲ ਦੀ। ਜੇ ਉਹਨੂੰ ਸੌਖੇ ਸ਼ਬਦਾਂ 'ਚ ਕਹਿਣਾ ਹੋਏ ਤੇ ਇੱਕ ਸ਼ਬਦ ਵਿੱਚ ਬਿਆਨ ਕਰ ਸਕਦੇ ਹਾਂ, ਪੋਜ਼ਿਟਿਵ ਥਿੰਕਿੰਗ। ਫਿਰ ਮੈਂ ਬੇਨਤੀ ਕਰਦਾ, ਜੇ ਤੁਸੀਂ ਸ਼ਬਦ ਨੂੰ ਬਹੁਤ ਇਕਾਗਰਤਾ ਨਾਲ ਸੁਣਿਆ ਹੋਏਗਾ ਤੇ ਉਹਦੇ ਵਿੱਚੋਂ ਬਹੁਤ ਪਿਆਰੀ ਸਿੱਖਿਆ ਜਿਹੜੀ ਹੈ ਤੇ ਬੇਅੰਤ ਗੁਣ ਮਿਲਦੇ ਆ, ਪਰ ਜਿੱਥੇ ਮੈਂ ਧਿਆਨ ਕੇਂਦਰਿਤ ਕਰਨਾ ਚਾਹੁੰਦਾ ਉਹ ਹੈ ਪੋਜ਼ਿਟਿਵ ਸੋਚ। ਅਸੀਂ ਸੰਸਾਰੀ ਬਿਰਤੀ ਵਾਲੇ ਬੰਦੇ ਦੇ ਕੋਲ ਜਦੋਂ ਬੈਠਾਂਗੇ, ਜਿਹਦੀ ਬਿਰਤੀ ਦੇ ਅੰਦਰ ਆਪਣੇ ਅੰਦਰ ਦਾ ਟਿਕਾਓ ਨਹੀਂ ਹੈ, ਸਹਿਜ ਨਹੀਂ ਹੈ, ਉਹਨੂੰ ਸਾਰੇ ਪਾਸੇ ਰੱਬ ਨਹੀਂ ਦਿਸਦਾ। ਉਹਨੂੰ ਸੰਸਾਰ ਦੇ ਉੱਤੇ ਦੋ ਤਰ੍ਹਾਂ ਦੀਆਂ ਬਿਰਤੀਆਂ ਨੇ। ਇੱਕ ਬਿਰਤੀ ਉਹ ਹੈ ਜਿੱਥੇ ਇੱਦਾਂ ਲੱਗਦਾ ਕਿ ਸਾਰਾ ਜਗਤ ਜਿਹੜਾ ਹੈ ਉਹ ਸਾਡਾ ਵੈਰੀ ਹੋ ਗਿਆ, ਅਸੀਂ ਚੰਗੇ ਹਾਂ, ਸਾਡੇ ਨਾਲ ਕੋਈ ਚੰਗਾ ਨਹੀਂ ਕਰਦਾ। ਇਹ ਅਕਸਰ ਹੁੰਦਾ ਸਾਧ ਸੰਗਤ। ਮਨੁੱਖ ਦੇ ਅੰਦਰ ਅਕਸਰ ਇਹ ਭਰਮ ਹੁੰਦਾ ਹੈ, ਮੈਂ ਚੰਗਾ ਹਾਂ, ਮੇਰੇ ਰਿਸ਼ਤੇਦਾਰ ਚੰਗੇ ਨਹੀਂ ਹਨ। ਮੈਂ ਚੰਗਾ ਹਾਂ, ਮੇਰੇ ਨਾਲ ਮੇਰੀ ਜਠਾਣੀ ਚੰਗੀ ਨਹੀਂ ਹੈ। ਇੱਥੋਂ ਤੱਕ ਮੈਂ ਚੰਗਾ, ਮੇਰੀ ਪਤਨੀ ਚੰਗੀ ਨਹੀਂ ਹੈ। ਇਸੇ ਤਰ੍ਹਾਂ ਹੀ ਬੰਦਾ ਸਾਰੇ ਸੰਸਾਰ ਲਈ ਸੋਚਦਾ ਹੈ, ਮੇਰਾ ਵਿਹਾਰ ਚੰਗਾ ਹੈ, ਪਰ ਜਿਨ੍ਹਾਂ ਦੇ ਨਾਲ ਮੈਂ ਵਿਹਾਰ ਕਰਦਾ ਉਹਨਾਂ ਦਾ ਵਿਹਾਰ ਚੰਗਾ ਨਹੀਂ। ਇਹ ਅਵਸਥਾ ਹੈ। ਇੱਕ ਅਵਸਥਾ ਹੈ ਜਿੱਥੇ ਜਾ ਕੇ ਉਹ ਮਹਾਂਪੁਰਖ ਸਾਨੂੰ ਦੱਸਦੇ, ਮੰਦਾ ਜਾਣੈ ਆਪ ਕੋ ਅਵਰ ਭਲਾ ਸੰਸਾਰ। ਇੱਕ ਉਹ ਅਵਸਥਾ ਜਿੱਥੇ ਜਾ ਕੇ ਕਹਿੰਦੇ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਜਿੱਥੇ ਜਾ ਕੇ ਕਹਿੰਦੇ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਜਿੱਥੇ ਜਾ ਕੇ ਨਾ ਕੋ ਬੈਰੀ ਨਾ ਹੀ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਮੈਂ ਫਿਰ ਬੇਨਤੀ ਕੱਲ੍ਹ ਵੀ ਕੀਤੀ ਸੀ ਤੁਹਾਡੇ ਚਰਨਾਂ ਚ ਅਰਜ਼, ਬਾਣੀ ਸਾਡੇ ਵਾਸਤੇ ਸ਼ੀਸ਼ਾ ਹੈ। ਇੱਕ ਸ਼ੀਸ਼ਾ ਮਿਰਰ ਲੱਗਿਆ ਬਾਹਰ, ਉਹ ਸਾਨੂੰ ਸਾਡੀ ਚਮੜੀ ਦਿਖਾ ਰਿਹਾ, ਸਾਨੂੰ ਸਾਡੀ ਸਕਿਨ ਦਿਖਾਉਂਦਾ, ਸਾਡੀ ਬਾਡੀ ਦਿਖਾਉਂਦਾ, ਸਾਡੇ ਸਰੀਰ ਦੇ ਅੰਗਾਂ ਬਾਰੇ ਦੱਸ ਰਿਹਾ।
ਅਸੀਂ ਆਪਣੇ ਸਰੀਰ ਨੂੰ ਸ਼ਿੰਗਾਰਦੇ ਹਾਂ, ਉਸ ਸ਼ੀਸ਼ੇ 'ਚ ਵੇਖ ਕੇ ਸੋਹਣਾ ਬਣਾਉਂਦੇ ਹਾਂ। ਇੱਕ ਇਹ ਸ਼ੀਸ਼ਾ ਹੈ ਜਿਹੜਾ ਸਾਨੂੰ ਜ਼ਮੀਰ ਦਿਖਾਉਂਦਾ ਹੈ। ਤੇ ਜੇ ਅਸੀਂ ਅੰਦਰੋਂ ਸੋਹਣੇ ਬਣਨਾ ਹੈ, ਜਿਵੇਂ ਅਸੀਂ ਬਾਹਰ ਵਾਲੇ ਸ਼ੀਸ਼ੇ ਵਿੱਚ ਵੇਖਦੇ ਹਾਂ, ਇੱਥੇ ਮੇਰੇ ਦਾਗ ਲੱਗਿਆ, ਇੱਥੇ ਮੇਰੇ ਕੱਪੜੇ ਤੇ ਦਾਗ ਲੱਗਿਆ। ਅਸੀਂ ਹਰ ਹੀਲਾ ਵਰਤਦੇ ਹਾਂ ਆਪਣੇ ਤਨ ਨੂੰ ਸ਼ਿੰਗਾਰਨ ਦਾ, ਤੇ ਜਿਹੜੇ ਭਾਗਾਂ ਵਾਲੇ ਇਸ ਸ਼ੀਸ਼ੇ ਵਿੱਚ ਆਪਣੇ ਮਨ ਨੂੰ ਵੇਖਣ ਲੱਗ ਪੈਂਦੇ ਆ, ਉਹ ਸ਼ਿੰਗਾਰੇ ਜਾਂਦੇ ਆ, ਉਹ ਸੋਹਣੇ ਲੱਗਣ ਲੱਗ ਪੈਂਦੇ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸਾਧ ਸੰਗਤ, ਸੱਚ ਪੁੱਛੋ ਜੇ ਮੈਂ ਇੱਕ ਸ਼ਬਦ ਵਰਤਾਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਸਾਨੂੰ ਕੋਈ ਪੁੱਛੇ ਵੀ ਗੁਰਦੁਆਰੇ ਕਿਉਂ ਆਉਂਦੇ ਹੋ ਤੇ ਕੀ ਸੋਚਦੇ ਹੋ ਆਪਣੇ ਅੰਦਰ, ਤੁਸੀਂ ਇੱਕ ਸੈਕਿੰਡ ਵਾਸਤੇ ਸੋਚੋ। ਤੁਸੀਂ ਬੜੇ ਸਿਆਣੇ ਗੁਰਮੁਖ ਬੈਠੇ ਹੋ, ਨੇਮ ਨਾਲ ਪ੍ਰੇਮ ਨਾਲ ਜੁੜਨ ਵਾਲੇ ਬੈਠੇ ਹੋ, ਸ਼ਰਧਾ ਦੇ ਵਿੱਚ ਭਿੱਜੇ ਬੈਠੇ ਬਾਣੀ ਪੜ੍ਹਨ ਵਾਲੇ ਨਾਮ ਅਭਿਆਸੀ ਬੈਠੇ ਹੋ। ਜੇ ਸਾਨੂੰ ਕੋਈ ਸਵਾਲ ਪੁੱਛ ਲਵੇ ਵੀ ਅਸੀਂ ਗੁਰਦੁਆਰੇ ਕੀ ਕਰਨ ਜਾਂਦੇ ਹਾਂ, ਕੀ ਜਵਾਬ ਦੇ? ਆਪਣੇ ਅੰਦਰੋਂ ਹੀ ਕਲਪਨਾ ਕਰੀਏ ਨਾ, ਕੀ ਜਵਾਬ ਆਉਂਦਾ? ਗੱਲ ਗੁਰਮੁਖੋ ਸਿਰਫ ਇਹ ਨਹੀਂ ਹੈ ਕਿ ਗੁਰਦੁਆਰੇ ਦੀ ਬਿਲਡਿੰਗ ਕੈਸੀ ਹੈ, ਗੁਰਦੁਆਰੇ ਵਿੱਚ ਸੇਵਾਦਾਰ ਕੈਸੇ ਨੇ, ਗੁਰਦੁਆਰੇ ਦਾ ਲੰਗਰ ਕੈਸਾ ਹੈ। ਜੇ ਮੋਟੇ ਜਿਹੇ ਸ਼ਬਦਾਂ ਵਿੱਚ ਮੈਂ ਇੱਕ ਬੇਨਤੀ ਕਰਾਂ, ਜੋ ਮੈਨੂੰ ਅਨੁਭਵ ਹੁੰਦਾ ਹੈ ਕਿ ਇਹ ਗੁਰਦੁਆਰੇ ਸਾਡੇ ਸੈਲਫ ਐਨਾਲਿਸਿਸ ਵਾਸਤੇ ਹੈ, ਆਪਣੇ ਆਪ ਨੂੰ ਪੜ੍ਹਨ ਵਾਸਤੇ ਹੈ, ਆਪਣੇ ਆਪ ਨੂੰ ਇਸ ਸ਼ੀਸ਼ੇ ਵਿੱਚ ਵੇਖਣਾ ਹੈ ਕਿ ਮੈਂ ਕੀ ਹਾਂ, ਮੈਂ ਕੌਣ ਹਾਂ। ਔਰ ਧੰਨ ਨੇ ਉਹ ਗੁਰਮੁਖ ਰੂਹਾਂ ਜਿਹੜੀਆਂ ਗੁਰ ਸ਼ਬਦ ਦੇ ਸਾਹਮਣੇ ਆ ਕੇ ਸੈਲਫ ਐਨਾਲਿਸਿਸ ਕਰਦੀਆਂ। ਇੱਥੇ ਹੋਰ ਕੋਈ ਵਿਤਕਰਾ ਨਹੀਂ ਹੈ, ਵੰਡੀ ਨਹੀਂ ਹੈ, ਕੋਈ ਅਮੀਰ ਨਹੀਂ, ਗਰੀਬ ਨਹੀਂ, ਕਾਲਾ ਨਹੀਂ, ਗੋਰਾ ਨਹੀਂ, ਉੱਚਾ ਨਹੀਂ, ਨੀਵਾਂ ਨਹੀਂ, ਕੋਈ ਰਾਓ ਨਹੀਂ, ਰੰਕ ਨਹੀਂ, ਪਰ ਇੱਕ ਵੰਡੀ ਹੈ, ਉਹ ਹੈ ਬਿਰਤੀ ਦੀ। ਇੱਕ ਮਨਮੁਖ ਹੈ, ਇੱਕ ਗੁਰਮੁਖ ਹੈ। ਅਸੀਂ ਇਹ ਆਪਣੇ ਆਪ ਨੂੰ ਪੜਚੋਲਣਾ ਹੈ ਕਿ ਮੈਂ ਕਿਸ ਕੈਟਾਗਰੀ ਵਿੱਚ ਹਾਂ। ਮਨਮੁਖ ਬਿਰਤੀ ਹੈ ਅੰਦਰ ਮੇਰੇ ਕਿ ਜਾਂ ਗੁਰਮੁਖ ਬਿਰਤੀ ਹੈ। ਤੇ ਜਦੋਂ ਸਾਨੂੰ ਇਹ ਸਮਝ ਆਉਣ ਲੱਗ ਪਈ ਵੀ ਭਾਈ ਮੇਰਾ ਮੁਖ ਕਿਸ ਪਾਸੇ ਹੈ ਤੇ ਮੈਨੂੰ ਮੁਖ ਕਰਨਾ ਕਿਸ ਪਾਸੇ ਚਾਹੀਦਾ, ਉਦੋਂ ਜ਼ਿੰਦਗੀ 'ਚ ਬਦਲਾਅ ਆਉਂਦਾ ਹੈ। ਹੁਣ ਦੋ ਬਿਰਤੀਆਂ ਨੇ, ਇੱਕ ਬਿਰਤੀ ਕਹਿ ਰਹੀ ਹੈ ਸਾਰਾ ਸੰਸਾਰ ਮਾੜਾ ਹੈ, ਆਪਣੇ ਬੱਚਿਆਂ ਤੋਂ ਲੈ ਕੇ, ਆਪਣੀ ਪਤੀ ਪਤਨੀ ਤੋਂ ਲੈ ਕੇ, ਆਪਣੇ ਮਾਪਿਆਂ ਤੋਂ ਲੈ ਕੇ, ਰਿਸ਼ਤੇਦਾਰਾਂ ਤੋਂ ਲੈ ਕੇ ਸਾਰੇ ਸਮਾਜ ਦੀ ਗੱਲ ਕਰਦਾ। ਤੇ ਇਹ ਮਨ ਕਹਿੰਦਾ ਨਹੀਂ, ਮੈਂ ਠੀਕ ਹਾਂ, ਜਗਤ ਬੁਰਾ ਹੈ।
ਇੱਕ ਬਿਰਤੀ ਹੈ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾਹੀ। ਤੇ ਅਸੀਂ ਸੱਚਮੁੱਚ ਸਿਰਫ ਜ਼ੁਬਾਨ ਦੇ ਕਹਿਣ ਦੇ ਅੱਖਰ ਨਹੀਂ, ਇੱਥੇ ਬਹਿ ਕੇ ਕਹਿਣਾ ਬੜਾ ਸੌਖਾ ਹੈ ਸਾਧ ਸੰਗਤ, ਇੱਥੇ ਬਹਿ ਕੇ ਜ਼ਿਆਦਾ ਖਤਰਨਾਕ ਹੋ ਜਾਂਦਾ, ਮੈਂ ਖਿਮਾ ਮੰਗਦਾ, ਜ਼ਿਆਦਾ ਖਤਰਨਾਕ ਹੋ ਜਾਂਦਾ ਜਦੋਂ ਸ਼ਬਦਾਂ ਦੇ ਜਾਮੇ ਪਹਿਨਦਾ ਨਾ ਬੰਦਾ। ਮੈਂ ਕਹਿਣਾ ਛੱਡ ਦਿੱਤਾ, ਬਹੁਤੀ ਵਾਰੀ ਦਾਸ ਸ਼ਬਦ ਵਰਤਦੇ ਆ, ਦਾਸ ਨੇ ਇਹ ਕੀਤਾ, ਦਾਸ ਨੇ ਉਹ ਕੀਤਾ, ਪਰ ਬਿਰਤੀ ਉਸੇ ਹੰਕਾਰ ਵਾਲੀ ਹੈ, ਸਿਰਫ ਅੱਖਰਾਂ ਦਾ ਚੋਲਾ ਬਦਲਿਆ, ਉਹ ਜ਼ਿਆਦਾ ਖਤਰਨਾਕ ਹੋ ਜਾਂਦਾ। ਮੈਨੂੰ ਵੀ ਸੈਲਫ ਐਨਾਲਿਸਿਸ ਦੀ ਲੋੜ ਹੈ, ਤੁਹਾਨੂੰ ਵੀ ਸਵੈ ਪੜਚੋਲ ਦੀ ਲੋੜ ਹੈ ਕਿ ਦੋਨਾਂ ਬਿਰਤੀਆਂ 'ਚੋਂ ਅਸੀਂ ਕਿੱਥੇ ਖੜ੍ਹੇ ਹਾਂ। ਤੇ ਬਾਬਾ ਫਰੀਦ ਸਾਹਿਬ ਸਾਨੂੰ ਅੱਜ ਕੀ ਸ਼ਬਦ ਵਿੱਚ ਤੁਸੀਂ ਸੁਣਿਆ ਗੁਰਮੁਖਾਂ ਦੀ ਰਸਨਾ ਤੋਂ, ਉਹ ਕੀ ਕਹਿ ਰਹੇ? ਤੇ ਮੈਂ ਸ਼ਬਦ ਵਰਤਿਆ ਪੋਜ਼ਿਟਿਵ ਥਿੰਕਿੰਗ, ਸਕਾਰਾਤਮਕ ਸੋਚ ਜਿਹਨੂੰ ਪੰਜਾਬੀ 'ਚ ਕਹਿ ਸਕਦੇ। ਜਦੋਂ ਅਸੀਂ ਨੈਗੇਟਿਵ ਸੋਚ ਵਾਲੇ ਨੂੰ ਪੁੱਛਾਂਗੇ ਨਾ, ਤੇ ਉਹ ਚੰਗੇ ਵਿੱਚੋਂ ਵੀ ਬੁਰਿਆਈ ਢੂੰਡਣ ਦਾ ਯਤਨ ਕਰੇਗਾ, ਜਿਹੜੀ ਅੱਜ ਮਾਫੀ ਮੰਗਦਾ ਜੀ ਸਿੱਖਾਂ ਦੀ ਬਿਰਤੀ ਬਣ ਚੁੱਕੀ ਹੈ। ਕਿਸੇ ਵਿੱਚ 99.9% ਗੁਣ ਨੇ ਤੇ ਤਾਂ ਵੀ ਯਤਨ ਇਹ ਹੈ ਕਿ 1% ਔਗਣ ਲੱਭ ਕੇ ਮੈਂ ਦੁਨੀਆ 'ਚ ਨਸ਼ਰ ਕਰਾਂ। ਬੇਚੈਨ ਹੋ ਜਾਂਦਾ ਜਿੰਨੀ ਦੇਰ ਫਿਰ ਆ ਸਾਡੇ ਕੋਲ ਅੱਜ ਸੁੱਖ ਨਾਲ ਸੋਸ਼ਲ ਮੀਡੀਆ ਹੈਗਾ ਵੀ ਕਿਸ ਤਰ੍ਹਾਂ ਮੈਂ ਸਮਾਜਿਕ ਤੌਰ ਦੇ ਉੱਤੇ ਫਿਰ ਇਹ ਸਾਰੀ ਦੁਨੀਆ ਨੂੰ ਮੈਨੂੰ ਠੰਡ ਪਵੇ ਵੀ ਮੈਨੂੰ ਇਸ ਬੰਦੇ 'ਚੋਂ ਇੱਕ ਔਗਣ ਲੱਭਿਆ, ਕਰੂਪਤਾ ਲੱਭੀ ਹੈ, ਉਹਦਾ ਕੋਈ ਮਾੜਾ ਗੁਣ ਮਾੜਾ ਲੱਛਣ ਲੱਭਿਆ। ਇੱਕ ਪਾਸੇ ਬਾਬਾ ਫਰੀਦ ਸਾਹਿਬ ਨੇ, ਉਹਨਾਂ ਨੂੰ ਕਿਸੇ ਨੇ ਦੁਨੀਆ ਵੇਖੋ ਨਜ਼ਰੀਆ ਨਾ, ਇੱਕ ਬੰਦਾ ਕਹੇਗਾ ਮੋਰ ਬੜਾ ਸੋਹਣਾ ਹੁੰਦਾ, ਤੋਤਾ ਬੜਾ ਸੋਹਣਾ ਹੁੰਦਾ, ਹੰਸ ਬੜਾ ਸੋਹਣਾ ਹੁੰਦਾ। ਇੱਕ ਪਾਸੇ ਬਾਬਾ ਫਰੀਦ ਸਾਹਿਬ ਜੀ ਨੂੰ ਕਾਲੀ ਸਿਆਹ ਕੋਇਲ ਸਾਹਮਣੇ ਦਿਸੀ ਹੈ ਤੇ ਉਹ ਇਹ ਨਹੀਂ ਕਹਿੰਦੇ ਕਿ ਇਹ ਕਾਲਖ ਵਾਲੀ ਹੈ, ਉਹ ਨਹੀਂ ਇਹ ਕਹਿੰਦੇ ਕਿ ਇਹਦਾ ਰੰਗ ਕਰੂਪ ਹੈ, ਕਿਉਂਕਿ ਸਾਡਾ ਸਮਾਜ ਇਹ ਮੰਨਦਾ ਹੁੰਦਾ ਸੀ ਨਾ ਜੀ ਕਿ ਜਿਹੜਾ ਕਾਲਾ ਹੁੰਦਾ ਉਹ ਕਰੂਪ ਹੁੰਦਾ। ਨਫ਼ਰਤ ਵੀ ਕੀਤੀ ਇੱਥੇ ਇਸ ਧਰਤੀ ਉੱਤੇ ਰੰਗਾਂ ਦੇ ਨਾਂ ਦੇ ਉੱਤੇ। ਆਹ ਸਾਰਾ 1960 ਤੋਂ ਬਦਲਾਅ ਆਇਆ ਸੀ। ਇਸ ਧਰਤੀ ਉੱਤੇ ਚਮੜੀ ਦੇ ਰੰਗ ਦੇ ਨਾਂ ਦੇ ਉੱਤੇ, ਨਸਲ ਦੇ ਨਾਂ ਤੇ ਵਿਤਕਰਾ ਹੁੰਦਾ ਸੀ। ਸੋ ਇੱਕ ਮਿੱਥ ਸੀ ਕਿ ਕਾਲਾ ਜਿਹੜਾ ਹੈ ਉਹ ਕਰੂਪਤਾ ਦੀ ਨਿਸ਼ਾਨੀ ਹੈ। ਅੱਜ ਵੀ ਲੋਕਾਂ ਨੇ ਨਾਤੇ ਰਿਸ਼ਤੇ ਜੋੜਨੇ ਹੋਣ ਤੇ ਸਾਡੀ ਸੌੜੀ ਮਾਨਸਿਕਤਾ ਅੱਜ ਵੀ ਕਹਿੰਦੀ ਹੈ ਨਹੀਂ, ਰੰਗ ਬੜਾ ਕਾਲਾ ਹੈ, ਗੁਣ ਨਹੀਂ ਵੇਖ ਰਹੇ ਸੀ। ਹੁਣ ਕਿਸੇ ਨੇ ਦੱਸਿਆ ਕਿ ਇਹ ਕਾਲਖ ਵਾਲੀ ਹੈ ਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਕਰੂਪ ਹੈ।
ਮਤਲਬ ਜਿਹਨੂੰ ਅਸੀਂ ਬਾਹਰੀ ਤੌਰ ਤੇ ਅਸੁੰਦਰ ਗਿਣਦੇ ਹਾਂ, ਉਹਨੂੰ ਬਾਬਾ ਫਰੀਦ ਸਾਹਿਬ ਤੱਕਦੇ ਆ ਤੇ ਉਹ ਕਹਿੰਦੇ ਨਹੀਂ, ਇਹ ਕਰੂਪ ਨਹੀਂ ਹੈ, ਅਸਲ 'ਚ ਇਹ ਪਿਆਰੇ ਦੇ ਪ੍ਰੇਮ ਰੰਗ ਵਿੱਚ, ਵੈਰਾਗ ਵਿੱਚ ਗਾ ਗਾ ਕੇ, ਕੂਕ ਕੂਕ ਕੇ ਕਮਾਲ ਹੋ ਗਈ ਜੀ। ਅਸਲ 'ਚ ਦਿਸ ਕੀ ਰਿਹਾ ਜੋ ਆਪਣੇ ਅੰਦਰ ਹੈ। ਉਹਨਾਂ ਦੇ ਆਪਣੇ ਅੰਦਰ ਵੈਰਾਗ ਹੈ, ਉਹਨਾਂ ਦੇ ਆਪਣੇ ਅੰਦਰ ਬਿਰਹੜਾ ਹੈ, ਪ੍ਰੇਮ 'ਚ ਕੁੱਠੀ ਹੋਈ ਰੂਹ ਹੈ। ਤੇ ਉਹ ਪੰਛੀ ਦੀ ਆਵਾਜ਼ ਸੁਣ ਕੇ ਵੀ ਕਹਿੰਦੇ ਆ ਵੀ ਇਹ ਵੀ ਵਾਹਿਗੁਰੂ ਜੀ ਦੇ ਰੰਗ ਵਿੱਚ, ਉਹਦੇ ਵੈਰਾਗ ਵਿੱਚ ਕੂਕ ਕੂਕ ਕੇ ਇਹ ਕਾਲੀ ਤਾਂ ਹੋ ਗਈ ਹੈ। ਔਗਣ ਨਹੀਂ ਨਜ਼ਰ ਆ ਰਿਹਾ, ਆਪਣਾ ਅਕਸ ਬਾਹਰ ਦਿਖਾਈ ਦਿੰਦਾ ਬੰਦੇ ਨੂੰ। ਸੱਚ ਪੁੱਛੋ ਨਾ, ਸਮਾਜ ਕਦੋਂ ਬਦਲਦਾ? ਜਦੋਂ ਨਜ਼ਰੀਆ ਬਦਲਦਾ। ਨਜ਼ਰ ਉਹੀ ਹੈ, ਦੁਨੀਆ ਉਹੀ ਹੈ। ਜਿੱਦਣ ਨਜ਼ਰੀਆ ਬਦਲ ਗਿਆ ਨਾ, ਉਦਣ ਤੁਸੀਂ ਇਹ ਗੁਰੂ ਕੇ ਕੀਰਤਨੀਏ ਰੋਜ਼ ਸੁਣਾਉਂਦੇ, ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਦਣ ਰੱਬ ਨਜ਼ਰ ਆਉਣ ਲੱਗ ਪੈਣਾ ਸਾਰਿਆਂ ਦੇ ਅੰਦਰ ਜੀ। ਭਾਈ ਘਨਈਆ ਜੀ ਮਸ਼ਕ ਚੁੱਕਦੇ ਆ ਤੇ ਤੁਸੀਂ ਇਸ ਗਾਥਾ ਨੂੰ ਬੇਅੰਤ ਵਾਰ ਸੁਣਿਆ। ਉਹ ਜਲ ਛਕਾ ਰਹੇ ਆ, ਸ਼ਿਕਾਇਤ ਹੁੰਦੀ ਹੈ, ਆਪਣੀ ਆਪਣੀ ਬਿਰਤੀ ਹੁੰਦੀ ਹੈ, ਇਹ ਤੇ ਬਹੁਤ ਮਾੜਾ ਕਰ ਰਹੇ ਆ ਜੀ। ਜਿਨ੍ਹਾਂ ਨਾਲ ਅਸੀਂ ਲੜ ਰਹੇ ਹਾਂ, ਜਿਨ੍ਹਾਂ ਨੂੰ ਅਸੀਂ ਖਤਮ ਕਰ ਰਹੇ ਹਾਂ, ਜਿਨ੍ਹਾਂ ਦੇ ਉੱਤੇ ਸਾਡੇ ਫੱਟ ਚੱਲਦੇ ਆ, ਜਿਨ੍ਹਾਂ ਨੂੰ ਧਰਤੀ ਤੇ ਸੁੱਟਦੇ ਆ, ਇਹ ਤੇ ਉਹਨਾਂ ਨੂੰ ਪਾਣੀ ਪਿਆ ਕੇ ਫਿਰ ਸਾਡੇ ਸਾਹਮਣੇ ਖੜੇ ਕਰ ਦਿੰਦੇ। ਇਹ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਆ। ਤੇ ਕਲਗੀਧਰ ਪਾਤਸ਼ਾਹ ਹਜ਼ੂਰ ਦੇ ਸਾਹਮਣੇ ਲਿਆ ਕੇ ਖੜਿਆਂ ਕਰ ਦਿੱਤਾ। ਗੁਰਦੇਵ ਜੀ ਪੁੱਛਦੇ ਆ, ਭਾਈ ਘਨਈਆ ਜੀ ਇਹ ਕੀ ਕਹਿੰਦੇ ਨੇ, ਤੁਸੀਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਹੋ? ਕਹਿੰਦੇ ਜੀ ਨਹੀਂ। ਹੁਣ ਕੁਦਰਤੀ ਹੈ, ਬੰਦਾ ਜਦੋਂ ਸ਼ਿਕਾਇਤ ਹੁੰਦੀ ਹੈ ਤੇ ਹਰ ਬੰਦਾ ਕਹਿੰਦਾ ਭਾਈ ਨਹੀਂ ਨਹੀਂ ਮੈਂ ਤਾਂ ਠੀਕ ਹਾਂ ਜੀ। ਪਹਾੜੀ ਰਾਜੇ ਹਿੰਦੂ ਨੇ, ਸਿੱਖਾਂ ਦੇ ਵਿਰੁੱਧ ਲੜ ਰਹੇ ਆ, ਤੁਸੀਂ ਹਿੰਦੂਆਂ ਨੂੰ ਪਾਣੀ ਪਿਆਇਆ? ਕਹਿੰਦੇ ਜੀ ਨਹੀਂ। ਮੁਗਲ ਫੌਜ ਆਈ ਹੈ, ਮੁਸਲਮਾਨ ਨੇ, ਤੁਸੀਂ ਮੁਸਲਮਾਨਾਂ ਨੂੰ ਪਾਣੀ ਪਿਆਇਆ? ਕਹਿੰਦੇ ਨਹੀਂ। ਤੇ ਹੈਰਾਨੀ ਦੀ ਹੱਦ ਉਦੋਂ ਹੋਈ ਸਾਧ ਸੰਗਤ, ਹੁਣ ਬਚਿਆ ਕੌਣ, ਤੀਜੇ ਕੌਣ ਨੇ ਮੈਦਾਨੇ ਜੰਗ 'ਚ? ਇੱਕ ਤੇ ਪਹਾੜੀ ਰਾਜੇ ਸਨ, ਦੂਜੀ ਮੁਗਲ ਫੌਜ ਸੀ, ਉਹ ਦੋਨੋਂ ਇਕੱਠੇ ਹੋ ਕੇ ਲੜ ਰਹੇ ਆ, ਤੇ ਤੀਜੇ ਸਾਹਮਣੇ ਕੌਣ ਸੀ ਜੀ? ਸਿੱਖ। ਤੁਸੀਂ ਮੁਸਲਮਾਨਾਂ ਨੂੰ ਪਾਣੀ ਪਿਆਇਆ? ਕਹਿੰਦੇ ਨਹੀਂ ਜੀ। ਤੁਸੀਂ ਪਹਾੜੀ ਰਾਜੇ ਦੀ ਫੌਜ, ਹਿੰਦੂ ਫੌਜ ਨੂੰ ਪਾਣੀ ਪਿਆਇਆ? ਕਹਿੰਦੇ ਨਹੀਂ। ਤੇ ਤੀਸਰੇ ਕੌਣ ਬਚੇ? ਸਿੱਖ। ਕਹਿੰਦੇ ਸਿੱਖਾਂ ਨੂੰ ਪਾਣੀ ਪਿਆਇਆ? ਕਹਿੰਦੇ ਨਹੀਂ। ਕਮਾਲ ਹੋ ਗਈ, ਮਸ਼ਕ ਲੈ ਕੇ ਤੇ ਪਿਆ ਰਹੇ ਹੋ, ਫਿਰ ਕਿਹਨੂੰ ਪਿਆ ਰਹੇ ਹੋ? ਤੇ ਉਹਨਾਂ ਦਾ ਨਜ਼ਰੀਆ ਵੇਖੋ, ਉਹ ਕਹਿੰਦੇ ਹੇ ਕਲਗੀਧਰ ਪਾਤਸ਼ਾਹ, ਮੈਂ ਜਿਹਦੇ ਵੱਲ ਵੇਖਦਾ ਮੈਨੂੰ ਸਾਰਿਆਂ ਵਿੱਚੋਂ ਤੂੰ ਨਜ਼ਰ ਆਉਂਦਾ, ਤੇ ਮੈਂ ਤੇਰੇ ਮੁਖ ਵਿੱਚ ਹੀ ਪਾਣੀ ਪਾਉਂਦਾ, ਮੈਂ ਇਹ ਵੇਖ ਕੇ ਨਹੀਂ ਪਾਉਂਦਾ ਵੀ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ।
ਜਿਹੜੀਆਂ ਗੱਲਾਂ ਅੱਜ ਅਸੀਂ ਕਰਦੇ ਆ ਨਾ ਕਈ ਵਾਰੀ ਕਿ ਲੰਗਰ ਉੱਥੇ ਕਿਉਂ ਲਾ ਰਹੇ ਆ, ਉਹਨੂੰ ਕਿਉਂ ਛਕਾ ਰਹੇ ਆ, ਗੁਰਮੁਖੋ ਇਹ ਸਾਡੀ ਮਜਬੂਰੀ ਹੈ, ਇਹ ਸਾਡੇ ਗੁਰੂ ਦਾ ਹੁਕਮ ਹੈ, ਇਹ ਸਾਡੀ ਮਰਜ਼ੀ ਨਾਲ ਨਹੀਂ ਚੱਲ ਰਿਹਾ ਵੀ ਕਿਹਨੂੰ ਛਕਾਉਣਾ ਤੇ ਕਿਹਨੂੰ ਨਹੀਂ ਛਕਾਉਣਾ। ਆਪਣੀ ਸੌੜੀ ਮਾਨਸਿਕਤਾ ਨੂੰ ਗੁਰੂ ਦੇ ਦਿੱਤੇ ਸਿਧਾਂਤਾਂ ਦੇ ਉੱਤੇ ਭਾਰੂ ਨਾ ਹੋਣ ਦਈਏ। ਇਸ ਮਾਨਸਿਕਤਾ ਦਾ ਵੀ ਪ੍ਰਗਟਾਵਾ ਕਰ ਰਹੇ ਹਾਂ ਅਸੀਂ। ਹੁਣ ਨਜ਼ਰੀਆ ਕੀ ਕਹਿੰਦਾ ਹੈ ਕਿ ਮੈਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੂਜਾ ਕੋਈ ਦਿਸਦਾ ਹੀ ਨਹੀਂ ਹੈ, ਬੇਗਾਨਾ ਕੋਈ ਦਿਸਦਾ ਹੀ ਨਹੀਂ ਹੈ। ਹੁਣ ਆਹ ਨਜ਼ਰੀਆ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਸੀ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਇੱਕ ਪਹਿਚਾਨ।